ਬੱਸ ਪਲਟ ਗਈ ਵਿੱਚ ਬਈ ਓਏ ਸੋਥੇ। ਇਹ ਖੁੰਨਣਾ ਦਾ ਬੁੜਾ ਵਿਚਾਰਾ।
ਹਾਂ।
ਆ ਸੀ।
ਕੀ ਪਤਾ ਕਿੱਥੋਂ ਦਾ।
ਹਾਂ, ਬੱਸ ਡਿੱਗ ਪਈ ਸੋਥੇ ਕੋਲੇ।
ਕੋਈ ਨਹੀਂ।
ਝੋਨੇ 'ਚ। ਕੋਈ ਨਹੀਂ, ਕੋਈ ਨਹੀਂ, ਹੌਲੀ ਹੌਲੀ ਉਤਰ ਜਾਓ, ਕਾਹਲ ਨਾ ਕਰੋ ਹੁਣ।
ਪੌੜੀ ਪੂਰੀ ਲੈ ਆਉਂਦੇ ਆ ਇੰਨੇ ਚਿਰ।
ਗਏ ਆ ਲੈਣ, ਗਏ ਆ ਲੈਣ।
ਹੈਂ? ਪੌੜੀ ਚਾਹੀਦੀ। ਉਹ ਯਾਰ ਪੌੜੀ ਵਰਗਾ ਹੀ ਆ, ਉਹ ਉੱਥੋਂ ਦੀ ਆਇਆ।
ਇੱਥੇ ਵਿਚਾਲੇ ਜੇ ਖੜ ਜਾ ਯਾਰ। ਇੱਥੋਂ ਦੀ ਆ, ਇਹਦੇ ਥਾਣੀ ਉੱਤਰ।
ਆ ਪੌੜੀ।
ਥੱਲੇ, ਉਹ ਥੱਲੇ, ਥੱਲੇ ਹੋ ਜਾ, ਮੋਢਾ ਲਵਾ ਲਈਂ ਆਪਦਾ, ਥੱਲੇ ਹੋ ਜਾ, ਮੋਢਾ ਲਵਾ ਲਈਂ। ਪੌੜੀ ਥਾਣੀ ਉਤਰੋ। ਬੁੱਢੇ ਨੂੰ ਬਚਾ ਕੇ, ਫੜ ਕੇ। ਕੋਈ ਨਹੀਂ, ਗਾਂਹ ਲੈ ਆਉਣ, ਉੱਥੇ ਲੱਗੀ ਆ ਪੌੜੀ।
ਇਹ ਬੱਸ ਪਲਟ ਗਈ ਜੀ ਸੋਥੇ।
ਉੱਥੇ ਸੋਥੇ ਬਾਈ।
ਤੇ ਟਰੈਕਟਰ ਦੇ ਕੱਟ ਨਾਲ ਪਲਟੀ, ਬੋਲ ਵੀ ਕੁਛ।
ਉਹ ਟਰੈਕਟਰ ਆ ਕੇ ਕੱਟ ਮਾਰਿਆ ਉੱਥੋਂ। ਆ ਜਾ ਬਾਬਾ। ਆ ਲੰਘ ਜਾਂਦੋ ਕਾਰ, ਲੰਘ ਜਾਂਦੋ ਕਾਰ। ਕਾਰ ਲੰਘ ਜਾਂਦੋ।
ਉੱਥੇ ਬੈਠੇਗਾ ਮੈਂ।
ਉਹ ਲੰਘ ਜਾਂਦੋ ਕਾਰ।
ਚੱਲ ਚੱਲ ਬਾਈ, ਗਾਂਹ ਮਾਰੀ ਇਸ ਵਾਰ ਨਾ
ਪਰੇ ਕਰ ਮੁੰਸ਼ੀ।